ਕਿਆ ਕਰਨਾ?
ਭਾਈ ਪੁੱਛਣਾ ਹੁਣ ਮੈਚ ਜਿੱਤਿਆ ਨਾ ਤੁਹਾਡੀ ਪੋਤੀ ਨੇ, ਉਹਦੇ ਬਾਰੇ ਕਰੀਏ। ਅੰਕਲ ਜੀ, ਅਮਨਜੋਤ ਕੌਰ ਨੇ ਤੁਹਾਡੇ ਮੈਂ ਇੰਡੀਆ ਦਾ ਨਾਮ ਰੋਸ਼ਨ ਕੀਤਾ ਮੈਚ ਜਿੱਤ ਕੇ, ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ?
ਨਹੀਂ, ਬਹੁਤ ਅੱਛਾ ਲੱਗਿਆ ਸਾਨੂੰ, ਬਹੁਤ ਅੱਛਾ ਲੱਗਿਆ। 2 ਵਜੇ ਤੱਕ ਅਸੀਂ ਦੇਖਦੇ ਰਹੇ ਮੈਚ, ਕੋਈ ਬਸ ਪਟਾਕੇ ਚਲਾਏ। ਹਾਂ।
ਤੇ ਤੁਹਾਡੀ ਮੈਚ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਮੈਚ ਤੋਂ ਬਾਅਦ ਕੋਈ ਗੱਲ ਹੋਈ? ਕਿਸ ਤਰੀਕੇ ਦੀ ਫੀਲਿੰਗਸ ਉਹਨਾਂ ਨੇ ਸ਼ੇਅਰ ਕੀਤੀ ਤੁਹਾਡੇ ਨਾਲ?
ਨਹੀਂ, ਉਹ ਪਹਿਲਾਂ ਚਲੀ ਗਈ ਉਹ।
ਤੇ ਹੁਣ ਜਦੋਂ ਅਮਨਜੋਤ ਕੌਰ ਨੇ ਵਾਪਸ ਆਉਣਾ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ?
ਜਾਂ ਬਾਜਿਆਂ ਲੈ ਕੇ ਆਵਾਂਗੇ, ਢੋਲ ਵਜਾ, ਬਾਜਿਆਂ ਲੈ ਕੇ ਆਵਾਂਗੇ।
ਠੀਕ। ਤੇ ਅਮਨਜੋਤ ਕੌਰ ਨੇ ਕਦੋਂ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ? ਕਿਹਨੂੰ ਆਪਣਾ ਮੈਂਟਰ ਸਮਝਦੇ ਨੇ?
ਹਾਂ, ਬਹੁਤ ਛੋਟੀ ਹੁੰਦੀ ਸੀ ਆ, ਸਕੂਲ 'ਚ ਖੇਡਦੀ ਹੁੰਦੀ ਆ, ਹਾਕੀ ਵੀ ਖੇਡਦੀ ਹੈ ਤੇ ਬਾਲ ਵੀ ਖੇਡਦੀ ਹੈ। ਫਿਰ ਇਹਨੂੰ ਪਸੰਦ ਆ ਗਿਆ ਵਾ ਖੇਡ ਖੇਡਣ ਦਾ।
ਹੁਣ ਆਪਾਂ ਕਿਸ ਤਰੀਕੇ ਨਾਲ ਫੀਲ ਕਰ ਰਹੇ ਹਾਂ, ਜਿਵੇਂ ਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਕੁੜੀ ਨੇ?
ਹਾਂ, ਸਾਨੂੰ ਬਹੁਤ ਚੰਗਾ ਲੱਗਿਆ, ਇਹ ਕੋਈ ਗੱਲ ਨਹੀਂ, ਪਰਮਾਤਮਾ ਦੀ ਮਿਹਰ ਹੈ।
ਨੇ ਏਡਾ ਵੱਡਾ ਇਤਿਹਾਸ ਰਚਿਆ, ਉਸ ਟੀਮ ਦਾ ਪਾਰਟ ਰਹੇ ਨੇ ਜਿਹਨੇ ਟੀਮ ਨੇ ਇਤਿਹਾਸ ਰਚਿਆ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਸ਼ਬਦ ਨਹੀਂ ਹੈਗੇ ਦੱਸਣ ਨੂੰ ਜੀ ਵੀ ਕਿਆ ਕਹਿਣਾ ਹੈ। ਇਮੋਸ਼ਨਲ ਟਾਈਮ ਬਹੁਤ ਹੈਗਾ ਜੀ।
ਸਰ, ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗ ਸਾਡੇ ਨਾਲ ਸ਼ੇਅਰ ਕੀਤੀਆਂ ਗਈਆਂ ਅਮਨਜੋਤ ਕੌਰ ਵੱਲੋਂ?
ਮੈਚ ਖੇਲਣ ਤੋਂ ਪਹਿਲਾਂ ਤਾਂ ਜੀ ਸਾਹ ਰੁਕੇ ਹੋਏ ਸੀਗੇ ਜੀ। ਮੈਚ ਹੋਣ ਤੋਂ ਬਾਅਦ ਥੋੜਾ ਰਿਲੈਕਸ ਫੀਲ ਕਰ ਰਹੇ ਹਾਂ ਵੀ ਹੁਣ ਤਾਂ ਵਰਲਡ ਕੱਪ ਆਪਣਾ ਹੈ, ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ। ਪਹਿਲਾਂ ਤਾਂ ਇਹ ਹੈ ਵੀ ਕਿਤੇ ਜਦ ਤੱਕ ਉਹ ਗੇਮ 'ਚ ਜਿੱਤਦੇ ਨਹੀਂ ਆਈ ਤਦ ਤੱਕ ਗੱਲ ਨਹੀਂ ਬਣਦੀ ਜੀ।
ਸਰ, ਜੇਕਰ ਗੱਲ ਕੀਤੀ ਜਾਵੇ ਨਾ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਨੂੰ ਲੈ ਕੇ?
ਕ੍ਰਿਕਟ ਨੂੰ ਇਹਨੇ ਕਹਿ ਲਓ ਜੀ ਗੋਡ ਗਿਫਟ ਸੀ, ਇਹਨੂੰ ਸ਼ੁਰੂ ਤੋਂ ਸ਼ੌਂਕ ਕ੍ਰਿਕਟ ਦਾ ਹੀ ਸੀਗਾ ਜੀ। ਗੇਮ ਸਾਰੀ ਜਿਹੜੀ ਮਰਜ਼ੀ ਲੈ ਜਾਓ, ਸਭ ਖੇਡ ਲੈਂਦੇ ਸਕੂਲ ਦੇ ਵਿੱਚ। ਪਰ ਇਹਨੇ ਮੁੰਡਿਆਂ ਨੂੰ ਇੱਥੇ ਦੇਖ ਕੇ ਇਹਦਾ ਜੀ ਵੀ ਮੈਂ ਕ੍ਰਿਕਟ ਖੇਡਣੀ। ਇਹ ਖੇਡਦੀ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ।
ਕੋਈ ਫੀਲਿੰਗਸ ਵਗੈਰਾ ਸ਼ੇਅਰ ਕੀਤੀਆਂ ਕਿ ਵਰਲਡ ਕੱਪ ਜਿੱਤਿਆ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਤੁਹਾਡੇ ਨਾਲ ਫੀਲਿੰਗ ਸ਼ੇਅਰ ਕੀਤੀਆਂ ਹੋਣਗੀਆਂ?
ਨਹੀਂ, ਉਸਨੇ ਫੋਨ ਤੇ ਗੱਲ ਕੀਤੀ, ਇਮੋਸ਼ਨਲ ਸੀਗੀ ਜੀ। ਫਿਰ ਮੈਂ ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ ਚਲੋ ਆਪਾਂ ਕੱਲ੍ਹ ਗੱਲ ਕਰਾਂਗੇ। ਠੀਕ ਹੈ ਪਾਪਾ, ਕੱਲ੍ਹ। ਉਹ ਬਿਜ਼ੀ ਸੀ ਥੋੜ੍ਹੀ।
ਤੇ ਹੁਣ ਕਦੋਂ ਵਾਪਸ ਆਉਣਗੇ ਤੇ ਕਿਸ ਤਰੀਕੇ ਦੀ ਤਿਆਰੀ?
7-8 ਦਿਨ ਕਹਿੰਦੇ ਹੀ ਲੱਗ ਜਾਣਗੇ। ਉਸ ਤੋਂ ਬਾਅਦ ਆਵਾਂਗੇ, ਫਿਰ ਧੂਮ ਧੜੱਕੇ ਨਾਲ ਲੈ ਕੇ ਆਵਾਂਗੇ ਏਅਰਪੋਰਟ ਤੋਂ ਜੀ ਪੂਰਾ।
ਕਰੀਏ। ਮੈਡਮ, ਜਿਵੇਂ ਅਮਨਜੋਤ ਕੌਰ ਤੁਹਾਡੀ ਬੇਟੀ ਨੇ ਇੱਕ ਇਤਿਹਾਸ ਰਚਿਆ, ਇੰਡੀਆ ਦਾ ਨਾਮ ਇੰਨਾ ਰੋਸ਼ਨ ਕੀਤਾ, ਤੇ ਆਪਾਂ ਕਿਸ ਤਰੀਕੇ ਦੀ ਆਪਾਂ ਨੂੰ ਫੀਲਿੰਗ ਆ ਰਹੀ ਹੈ?
ਬਹੁਤ ਅੱਛਾ ਲੱਗ ਰਿਹਾ ਹੈ ਜੀ। ਜਿਸ ਤਰ੍ਹਾਂ ਇਹਨੇ ਅੱਗੇ ਵਧਣ ਦੀ ਕੋਸ਼ਿਸ਼ ਨੂੰ ਅੱਗੇ ਕਾਮਯਾਬ ਕੀਤਾ ਹੈ ਤੇ ਇੱਦਾਂ ਭਾਰਤ ਦੀ ਔਰ ਹਰੇਕ ਲੜਕੀ ਇੱਦਾਂ ਕਰਕੇ ਅੱਗੇ ਵਧੇਗੀ ਔਰ ਉਹਦੇ ਮਾਂ ਬਾਪ ਉਹਨੂੰ ਸਪੋਰਟ ਕਰਨਗੇ, ਕਿਉਂਕਿ ਅਮਨਜੋਤ ਕੌਰ ਨੇ
ਅਮਨਜੋਤ ਕੌਰ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਵਿੱਚ, ਕਿਸ ਤਰੀਕੇ ਨਾਲ ਰੁਝਾਨ ਬਣਿਆ?
ਇਹ ਗਰਾਊਂਡ ਦੇ ਵਿੱਚ ਖੇਡਦੀ ਹੁੰਦੀ ਸੀ, 5-6 ਸਾਲ ਦੀ ਸੀ ਤੇ ਉਹਦੇ ਵਿੱਚ ਲੜਕਿਆਂ ਦੇ ਵਿੱਚ ਇਕੱਲੀ ਲੜਕੀ ਦਾ ਖੇਡਣਾ, ਇਹਨੇ ਕਦੇ ਡਰੇ ਨਹੀਂ। ਦਾਦੀ ਨੇ ਚੇਅਰ ਡਾਹ ਕੇ ਬਹਿ ਜਾਣਾ ਵੀ ਦੇਖਣਾ, ਤੇ ਕੱਚ ਵੀ ਕੁਝ ਵੀ ਬਥੇਰੇ ਤੋੜੇ ਨੇ ਲੋਕਾਂ ਨੇ। ਤਾਂ ਫਿਰ ਪਰ ਦਾਦੀ ਲੜ ਪੈਂਦੀ ਸੀ ਇਹਨਾਂ ਲਈ ਕਿ ਵੀ ਨਹੀਂ, ਮੇਰੀ ਪੋਤੀ ਨੂੰ ਕੁਛ ਨਹੀਂ ਕਹਿਣਾ।
ਤੇ ਜਿਵੇਂ ਉਹਨਾਂ ਨੇ ਵਰਲਡ ਕੱਪ ਜਿੱਤਿਆ ਤੇ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਫੀਲਿੰਗਸ ਆਈਆਂ?
ਹਾਂਜੀ, ਇਮੋਸ਼ਨਲ ਹੋ ਗਈ ਸੀਗੀ, ਤੋ ਫਿਰ ਜ਼ਿਆਦਾ ਗੱਲ ਨਹੀਂ ਹੋ ਪਾਈ, ਤੋ ਫਿਰ ਅਸੀਂ ਕੀਤੀ ਨਹੀਂ ਵੀ ਇਮੋਸ਼ਨ ਹੋ ਗਈ ਹੈ। ਫਿਰ ਉਹਦੇ ਬਾਅਦ ਹੁਣ ਘਰ ਹੈਗੀ ਤਾਂ ਫਿਰ।
ਇਹਨਾਂ ਨੇ ਕ੍ਰਿਕਟ ਦੀ ਕੋਚਿੰਗ ਕਿੱਥੋਂ ਦੀ ਸ਼ੁਰੂਆਤ?
ਨਾਗੇਸ਼ ਸਰ ਤੋਂ, ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਹਨਾਂ ਦੇ।
ਸਟੱਡੀਜ਼ ਕਿੰਨੀ ਕੁ?
ਸਟੱਡੀ ਇਹਨਾਂ ਨੇ BMA ਕੀਤੀ ਹੋਈ ਹੈ ਤੇ ਸਟੱਡੀ ਦੇ ਨਾਲ ਨਾਲ ਇਹਨੂੰ ਘਰ ਦੇ ਕੰਮ 'ਚ ਵੀ ਇੰਟਰਸਟ, ਕ੍ਰਿਕਟ 'ਚ ਵੀ ਹੈ, ਸਾਰੇ ਆਲਰਾਊਂਡਰ ਹੈ ਘਰ 'ਚ।
ਤੇ ਹੁਣ ਆਪਾਂ ਨੂੰ ਕਿਸ ਤਰੀਕੇ ਦਾ ਮਤਲਬ ਕਦੋਂ ਉਹਨੇ ਆਉਣਾ ਤੇ ਕਿਸ ਤਰੀਕੇ ਨਾਲ ਆਪਾਂ ਸਵਾਗਤ ਕਰਨਾ?
ਹਾਂਜੀ, ਜਦੋਂ ਆਏਗੀ ਜੀ, ਇਹਨਾਂ ਨੂੰ ਮਾਲਾ ਮਾਲਾ ਪਹਿਨਾਵਾਂਗੇ ਔਰ ਮਿਠਾਈ ਤੇ ਖਾਂਦੀ ਨਹੀਂ ਹੈ, ਇਹਦੇ ਫੇਵਰੇਟ ਰਾਜਮਾਂਹ ਚਾਵਲ ਬਣਾਵਾਂਗੇ।
ਠੀਕ ਹੈ।
ਕਲੀਅਰ ਹੋ ਗਿਆ? ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਮਲਜੀਤ ਕੌਰ ਹੈ।
ਤੁਹਾਡੀ ਸਿਸਟਰ ਨੇ ਜਿਵੇਂ ਕੱਲ ਇੰਡੀਆ ਦਾ ਨਾਮ ਰੋਸ਼ਨ ਕੀਤਾ, ਉਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹੋ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਮਤਲਬ ਇਸ ਟਾਈਮ ਵੀ ਇੰਨਾ ਹੈ ਕਿ ਹੌਲੀ ਹੌਲੀ ਡਾਈਜੈਸਟ ਹੋ ਰਹੀ, ਸਾਨੂੰ ਹਾਲੇ ਬਿਲੀਵ ਹੀ ਨਹੀਂ ਹੈ ਕਿ ਇੱਥੇ ਮੈਚ ਖਤਮ ਵੀ ਹੋ ਚੁੱਕਿਆ, ਵਰਲਡ ਕੱਪ ਖਤਮ ਵੀ ਹੋ ਚੁੱਕਿਆ ਤੇ ਟਰੋਫੀ ਇੰਡੀਆ ਆ ਚੁੱਕੀ ਹੈ। ਬਿਲੀਵ ਹੀ ਨਹੀਂ ਕਰ ਪਾ ਰਹੇ ਤੇ ਇੰਨੇ ਇਮੋਸ਼ਨਸ ਇਕੱਠੇ ਹੋ ਰੱਖੇ ਨੇ ਕਿ ਸਾਰੇ ਇਮੋਸ਼ਨਲ ਹੋ ਰੱਖੇ ਵਿੱਚ।
ਉਸ ਦੇ ਦੌਰਾਨ ਜਾਂ ਹੁਣ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਨਾ ਤੁਹਾਡੀ ਅਮਨਜੋਤ ਕੌਰ ਨਾਲ?
ਹਾਂਜੀ, ਸਾਡੀ ਗੱਲਬਾਤ ਉਹਨਾਂ ਨਾਲ ਮੈਚ ਤੋਂ ਪਹਿਲਾਂ ਵੀ ਹੋਈ ਸੀਗੀ ਤੇ ਮੈਚ ਤੋਂ ਬਾਅਦ ਵੀ ਹੋਈ ਤੇ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੇ ਤੇ ਮੈਚ ਤੋਂ ਪਹਿਲਾਂ ਤਾਂ ਸਿਰਫ ਹੌਸਲਾ ਦੇ ਰਹੀ ਸੀ, ਆਪਾਂ ਜਿੱਤ ਜਾਂਗੇ, ਅਸੀਂ ਹੈਗੇ ਹਾਂ, ਦੇਖ ਲਓ ਸਾਰੀ ਟੀਮ।
ਹੁਣ ਜਿੱਤਣ ਤੋਂ ਬਾਅਦ ਕਿਸ ਤਰੀਕੇ ਦੇ ਐਕਸਪ੍ਰੈਸ਼ਨ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਂ ਫੀਲਿੰਗਸ ਕਿਸ ਤਰੀਕੇ ਦੀਆਂ ਕੀਤੀਆਂ?
ਮੈਚ ਤੋਂ ਬਾਅਦ ਮਤਲਬ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੀ ਹੈ, ਅਸੀਂ ਸਾਰੇ ਇਮੋਸ਼ਨਲ, ਅਸੀਂ ਦੇਖ ਰਹੇ ਕਿ ਕਿੱਦਾਂ ਸਾਡਾ ਸੁਪਨਾ ਸੱਚ ਹੁੰਦਾ ਦੇਖ ਰਹੇ ਆਪਾਂ, ਸਾਰੀ ਜਰਨੀ ਦਿੱਤੀ ਹੈ ਆਪਾਂ ਇਕੱਠੇ।
ਹੁਣ ਤੁਹਾਡੀ ਵੀ ਕੋਈ ਆਸ, ਮਤਲਬ ਅੱਗੇ ਤੁਸੀਂ ਕ੍ਰਿਕਟ ਵਿੱਚ ਜਾਣਾ ਚਾਹੋਗੇ?
ਮੈਂ ਤਾਂ ਹਾਲੇ ਮਤਲਬ ਸਟੱਡੀਜ਼ ਹੀ ਕੰਟੀਨਿਊ ਕਰ ਰਹੀ ਹਾਂ, ਮਤਲਬ ਤੇ ਮੇਰੀ ਜੌਬ ਲੱਗੀ ਹੋਈ ਹੈ ਇਸ ਟਾਈਮ ਤੇ, ਤੇ ਮੈਨੂੰ ਮੌਕਾ ਜ਼ਰੂਰ ਮਿਲੇ, ਮੈਂ ਕ੍ਰਿਕਟ ਤਾਂ ਅਮਨ ਦੇ ਨਾਲ ਤਾਂ ਜ਼ਰੂਰ।
ਕਿੰਨੇ ਕੁ ਸਾਲ ਦੀ ਸੀ ਅਮਨ ਖੇਡਣ ਲੱਗੀ?
ਮਤਲਬ ਅਮਨ ਸਟਾਰਟਿੰਗ ਤੋਂ ਹੀ ਮਤਲਬ ਕਾਫੀ ਇਕੱਠੇ ਗੇਮਸ ਖੇਡੀ ਹੈ, ਫੁੱਟਬਾਲ ਖੇਲਦੀ ਰਹੀ ਹੈ, ਹਾਕੀ, ਵਾਲੀਬਾਲ, ਹੈਂਡਬਾਲ ਸਾਰੀ ਖੇਲਦੀ ਰਹੀ ਹੈ। ਤੇ ਉਹਨੇ ਫਿਰ I guess 15 ਜਾਂ 14 ਸਾਲਾਂ ਵਿੱਚ ਆ ਕੇ ਉਹਨੇ ਮਤਲਬ ਪੱਕਾ ਹੀ ਟ੍ਰੇਨਿੰਗ ਲੈਣੀ ਸ਼ੁਰੂ ਕਰਤੀ, ਅਕੈਡਮੀ ਜਾਣਾ ਸ਼ੁਰੂ ਕਰਤਾ ਸੀਗਾ ਕ੍ਰਿਕਟ ਦੇ ਲਈ।
ਤੇ ਹੁਣ ਉਹਦੇ welcome ਦੀ ਕੀ ਤਿਆਰੀ ਚੱਲ ਰਹੀ ਹੈ?
ਪੰਜਾਬੀ ਹੈ, ਪੰਜਾਬੀ ਸਟਾਈਲ welcome ਹੋਊਗਾ ਪੂਰਾ, ਢੋਲ, ਭੰਗੜਾ, ਗਾਣੇ ਗੂਣੇ ਸਭ ਆਉਣਗੇ, ਪਟਾਕੇ। ਤੇ ਹਲੇ ਹਫ਼ਤੇ ਤੱਕ ਹੀ ਆਏਗੀ, ਜਿੰਨਾ ਸਾਨੂੰ ਪਤਾ ਹੈ ਕਿ ਹਫ਼ਤੇ 7-8 ਦਿਨ ਤੱਕ ਹੀ ਆਏਗੀ।